ਬੱਚੜੋ ਤਾਕੜਾ ਜਿਹੜਾ ਕਰਕੇ ਸੁਣ ਲੇ ਵੀਡੀਓ ਨੂੰ ਜਿਹੜੀ ਅਗੇ ਤਾਂ ਨੂੰ ਮੈਂ ਹੁਣ ਉਹ ਸੂਬੇ ਜਿਹੜਾ ਸਰਹੰਦ ਦੇ ਬੱਚੜਦਿਆਂ ਕਰਤੂਤਾ ਦੱਸਣ ਲੱਗਿਆ ਆ ਸਿਵ ਸੈਨਾ ਵਾਲਿਓ ਟੰਡਣ ਵਰਗਾ ਜੇ ਉਹ ਟੰਡਣਾ ਕੋਈ ਫਲਾਨਾ ਕੇ ਧਮਕਾਗਾ ਜਿਹੜਾ ਤੁਹਾਡੇ ਬਾਪ ਨੇ ਜਿਹੜਾ ਤੁਹਾਡੇ ਬੱਚਿਆਂ ਨੂੰ ਮਾਰਿਆਗਾ ਤੁਹਾਡੇ ਇਸ ਸੱਪ ਨੇ ਇਸ ਤੁਹਾਡੇ ਬੱਚਿਆਂ ਨੂੰ ਜਿਹੜਾ ਨਿਕਲਿਆਗਾ ਮਾੜੀ ਮੋਟੀ ਸ਼ੰਗ ਕਰੋ ਤੁਸੀਂ ਅੱਜ ਸਿੱਖਾਂ ਦੇ ਖਿਲਾਫ ਤੁਸੀਂ ਕੇ ਸਿੱਖਾਂ ਦੇ ਜ਼ਖਮਾਂ ਤੇ ਜਿਹੜਾ ਲੂਣ ਛਿੜਕ ਰਹੇ ਹੋ ਅੱਜ ਅੱਜ ਉਸ ਸਿੱਖਾ ਜਿਨ੍ਹਾਂ ਦੇ ਸਿੱਖਾਂ ਦੇ ਗੁਰੂ ਨੇ ਤੁਹਾਡੇ ਜਨੂ ਵਾਸਤੇ ਆਪਣੀ ਕੁਰਬਾਨੀ ਦਿੱਤੀ ਦਿੱਲੀ ਦੇ ਵਿੱਚ ਚੰਦਨੀ ਚੌਂਕ ਦੇ ਵਿੱਚ ਆਪਣਾ ਸੀਸਾ ਕਟਾ ਦਿੱਤਾ ਤੁਹਾਡੇ ਜੰਜੂ ਲੰਦੇ ਸੀ ਜਿਹੜਾ ਕਿ ਮਨਾਂ ਦੇ ਮਾਣਾ ਤੇ ਅੱਜ ਤੁਸੀਂ ਉਸ ਉਸ ਕੌਮ ਨੂੰ ਉਸ ਕੌਮ ਨੂੰ ਬੰਗਾ ਰਹੇ ਹੋ ਸਿੱਖਾਂ ਦੇ ਜ਼ਖਮਾਂ ਤੇ ਲੋਨ ਪਾ ਰਹੇ ਹੋ ਤੁਹਾਡੀਆਂ ਕਰਤੂਤਾ ਤੇ ਲੋਕ ਸਾਰੇ ਜਾਣਦੇ ਆ ਕਿ ਤੁਸੀਂ ਸਿਪਾਹੀਆਂ ਦੇ ਨਾਂ ਤੇ ਕਮੇ ਠੱਗੀਆਂ ਮਾਰਦੇ ਹੋ ਕਮੇ ਤੁਸੀਂ ਗਨਮੈਨਾਂ ਲੈਣਾ ਚਾਹੁੰਦੇ ਹੋ ਕਮੇ ਤੁਸੀਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ ਮੈਂ ਤੁਹਾਨੂੰ ਅੱਜ ਉਸ ਬੁੱਚੜ ਦੀ ਅਜੀਆਂ ਕਤੂਤਾ ਦੱਸੂਗਾ ਕਿ ਤੁਹਾਡੇ ਰੋਂਗ ਤੇ ਖੜੇ ਹੋ ਜਾਣਗੇ ਕਿ ਤੁਹਾ ਤੋਂ ਸੁਣਿਆ ਨਹੀਂ ਜਾਣਾ ਮੈਂ ਤਾਂ ਕਹਿੰਦਾ ਕਿ ਜੇਕਰ ਜਿਉਂਦੇ ਜੀ ਇਹੋ ਜਿਹੇ ਕੋਈ ਕਤੂਤਾ ਪਤਾ ਲੱਗਦੀਆਂ ਤਾਂ ਮੈਂ ਜ਼ਰੂਰ ਸ਼ੇਅਰ ਕਰਦਾ ਤੇ ਜੋ ਜੋ ਪਾਪੀ ਮਰਿਆ ਤੇ ਅੱਜ ਪਤਾ ਲੱਗਦਾ ਕਿ ਆਹ ਕਤੂਤਾ ਕੀਤੀਆਂ ਨੇ ਤੁਸੀਂ ਵੀਡੀਓ ਨੂੰ ਵੱਤ ਬਾਤ ਸ਼ੇਅਰ ਕਰ ਦੇਣਾ ਆਪਣੇ ਕਮੈਂਟ ਜ਼ਰੂਰ ਲਿਖਣੇ ਵੈਰ ਜੀ ਦਾ ਖਾਲਸਾ ਵੈਰ ਜੀ ਕੀ ਫਤਿਹ ਆ ਸਵੇਰੇ ਬੁੱਚੜਦੀ ਆ ਮੈਂ ਹੁਣ ਕੁਟੂਤਾ ਦੱਸਣ ਲੱਗਿਆ ਜਨਾ ਕਿ ਸਿਵ ਸੈਨਾ ਵਾਲਿਓ ਜਿਹੜੇ ਕਿ ਤੁਸੀਂ 5 7 10 ਟੋਲੀ ਧਾੜੀ ਹੈਗੀ ਆ ਉਹ ਟੰਡਣਾਂ ਕੋਈ ਫਲਾਨਾ ਕੋਈ ਧੌਂਕਾਗਾ ਆ ਰਜੀਪ ਟੰਡਣਾਂ ਜਿਹੜਾ ਇਹ ਕਹਿੰਦਾ ਮੈਂ ਆਪਦੇ ਬਾਪ ਦੀਆਂ ਕਹਿੰਦਾ ਲਾਸ ਨੂੰ ਕਹਿੰਦਾ ਮੈਂ ਫੂਕੂਗਾ ਭਾਈ ਤੇਰਾ ਪਿਓ ਆ ਜ਼ਰੂਰ ਤੈਨੂੰ ਇਹ ਕੰਮ ਕਰਨਾ ਚਾਹੀਦਾ ਤੇ ਤੁਹਾਡੇ ਮੈਂ ਦੱਸ ਦੇਮਾ ਕਿ ਤੁਸੀਂ ਜਿਹੜੇ ਸਿੱਖ ਬੱਚੇ ਜਿਹਨੇ ਮਾਰੇ ਆ ਲੋਕ ਕਹਿੰਦੇ ਸੀ 100 ਮਾਰੇ ਆ 100 ਨਹੀਂ ਹੁਣ ਪਤਾ ਲੱਗਿਆ ਇਸ ਬੁੱਚੜ ਨੇ ਸੂਬੇ ਨੇ ਇਹਨੇ ਹਜ਼ਾਰ ਤੋਂ ਵੱਧ ਮੁੰਡਾ ਮਾਰਿਆ ਇਸ ਬੁੱਚੜ ਨੇ 2000 ਆਪਣੇ ਪੁਲਿਸ ਮੁਲਾਜ਼ਮ ਮਾਰੇ ਆ ਇਹਦੀ ਟੋਲੀ ਨੇ ਇਹਦੇ ਗੈਂਗ ਨੇ ਇਹ ਵੱਡੇ ਖਲਾਸੇ ਹੋ ਰਿਹਾ ਤੁਸੀਂ ਸੁਣ ਲਓ ਹੁਣ ਧਿਆਨ ਦੇ ਨਾਲ ਆ 2000 ਪੁਲਿਸ ਮੁਲਾਜ਼ਮ ਮਾਰੇ ਆ ਇਹਨੇ ਤੇ ਇੱਕ ਮੈਂ ਵੀਡੀਓ ਸੁਣ ਰਿਹਾ ਸੀ ਰੌਂਗਟੇ ਖੜੇ ਕਰਨ ਵਾਲੀ ਕਹਾਣੀ ਆ ਇਹਨੇ ਇੱਕ 16 ਸਾਲਾਂ ਦਾ ਨੌਜਵਾਨ ਮਾਰਿਆ ਜਸਵੀਰ ਸਿੰਘ ਤਾਂ ਮੈਂ ਉਸ ਨੂੰ ਹੋਰ ਦੱਸ ਦੇਵਾਂ ਜਿਹੜੇ ਇੱਕ ਉਹ ਇੱਕ ਵਿਅਕਤੀ ਆਇਆ ਉਹਨੇ ਬੜੇ-ਬੜੇ ਖਲਾਸੇ ਕੀਤੇ ਮੈਂ ਉਹਨੂੰ ਸਲੂਟ ਕਰਦਾ ਉਹ ਕਹਿੰਦਾ 22 Hindu ਨੌਜਵਾਨ ਮਾਰਿਆ 22 ਜਿਹੜੇ ਜਿਹੜੇ ਚੱਕੇ ਮਾਰਿਆ ਤਨਤਨ ਸਾਹਿਬ ਦੇ ਇਲਾਕੇ ਦੇ ਸ਼ਹਿਰ ਦੇ ਵਿੱਚੋਂ ਜਿਨ੍ਹਾਂ ਵਿੱਚੋਂ ਦੋ ਦਾ ਨਾਮ ਮੈਂ ਦੱਸ ਦੇਣਾ ਰਮੇਸ਼ ਕੁਮਾਰ ਮਾਰਿਆ ਚੱਕੇ ਸਬੁੱਚੜ ਨੇ ਗੁਲਸ਼ਨ ਕੁਮਾਰ ਮਾਰਿਆ ਚੱਕੇ ਬੁੱਚੜ ਨੇ ਦੋਨੇ Hindu ਸੀ ਅੱਜ ਤੁਸੀਂ ਹਿੰਦੂ ਆ ਜਿਹੜੇ ਤੁਸੀਂ ਇਕਾ ਦੁਕਾ ਨੇ ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ ਜਿਹੜੇ ਕਿ ਅ ਰਤੀ ਭਰ ਨੇ ਜਿਹੜੇ ਕੁਝ ਪਰਸੈਂਟ ਵੀ ਨਹੀਂ ਕਹਿ ਸਕਦਾ ਮੈਂ ਰਤੀ ਭਰ ਜਿਹੜੇ ਆ ਅੱਜ ਉਸ ਦੇ ਜਿਹੜੇ ਕਿ ਬੜਾ ਦੁੱਖ ਆਉਂਦਾ ਕਿ ਸੰਨੀ ਨੇ ਜਿਹੜਾ ਉਹਨੂੰ ਮਾਰ ਦਿੱਤਾ ਸੰਦੀਪ ਸੰਦੀ ਨੇ ਵਧਿਆ ਕੀਤਾ ਤੇ ਜੋ ਮਰਜ਼ੀ ਹੋਇਆ ਪਰ ਅੱਜ ਉਸ ਕੌਮ ਦੇ ਹੀਰੇ ਨੇ ਇਹ ਹਿੱਸੇ ਬੁੱਚੜ ਨੂੰ ਜੇਕਰ ਆਪਣੀ ਮੌਤ ਮਰਦਾ ਤਾਂ ਸਿੱਖਾਂ ਤੇ ਇੱਕ ਬੜਾ ਵੱਡਾ ਬੋਝ ਰਹਿਣਾ ਸੀ ਇਹ ਬੱਚੜ ਐਨੇ ਸਿੱਖਾਂ ਨੂੰ ਮਾਰ ਕੇ ਜਿਹੜਾ ਕਿ ਇਹ ਜਹਾਨੋਂ ਤੁਰ ਗਿਆ ਕਿ ਜਿਸ ਤਰ੍ਹਾਂ ਦਲਜੀਤ ਮਿੱਟੂ ਦਾ ਇੱਕ ਬਿਆਨ ਆਇਆ ਸੀ ਉਹ ਪੜਿਆ ਕਹਿੰਦਾ ਸਾਨੂੰ ਅਫਸੋਸ ਆ ਕਿ ਕੇ ਪੀ ਐਸ ਗਿੱਲ ਬੁੱੱਚੜ ਸਾਥੋਂ ਬਚ ਗਿਆ ਉਹ ਮਾਰਿਆ ਨਹੀਂ ਗਿਆ ਕਿ ਉਹ ਆਪਣੀ ਮੌਤ ਮਰਿਆ ਕਿਉਂਕਿ ਉਹਨੇ ਚੁਣ-ਚੁਣ ਕੇ ਪੰਜਾਬ ਦੇ ਵਿੱਚੋਂ ਹਜ਼ਾਰਾਂ ਦੀ ਤਦਾਦ ਦੇ ਵਿੱਚ ਮੁੰਡੇ ਮਾਰੇ ਸੀ ਕਰੀਬ ਪੰਜਾਬ ਦੇ ਵਿੱਚੋਂ 2 ਤੋਂ 2.5 ਲੱਖ ਮੁੰਡਾ ਮਾਰਿਆ ਗਿਆ ਤੇ ਜਿਨ੍ਹਾਂ ਦੇ ਵਿੱਚ ਹਿੰਦੂਆਂ ਦੀ ਵੱਡੀ ਗਿਣਤੀ ਸੀ ਬੱਸਾ ਜੋ ਕੜਕੜ ਕੇ ਕਿਨੇ ਮਾਰੇ ਅੱਜ ਸਿੱਖਾਂ ਦਾ ਦੋਸ਼ ਲਾਇਆ ਜਾ ਰਿਹਾ ਸਿੱਖਾਂ ਦੇ ਸਿੱਖਾਂ ਦੇ ਭੇਸ ਦੇ ਵਿੱਚ ਇਹ ਜੇ ਹੁਣ ਤੁਸੀਂ ਇਹਨੂੰ ਸਿੱਖ ਹੀ ਕਹੋਗੇ ਇਹ ਸਿੱਖ ਕਹਿੰਦੇ ਆ ਬੁੱਚੜ ਇਹ ਬੱਚੜ ਜੇਕਰ ਕੋਈ ਪੱਗ ਬੰਨ ਲੈ ਜਾਂ ਦਾੜੀ ਇਹ ਨਹੀਂ ਬੰਨੀ ਹੋਈ ਸੀ ਤਾਂ ਇਹਨੇ ਮੁਖਤਾ ਧਾਰੀ ਜਿਹੜਾ ਸਿੱਖਾਂ ਦਾ ਬਣ ਗਿਆ ਤੇ ਜੇ ਇਹ ਮਾਰਦਾ ਤੇ ਭਾਈ ਇਹਨੂੰ ਸਿੱਖ ਹੀ ਦੱਸਿਆ ਜਾਊਗਾ ਪਰ ਇਹ ਹੈ ਬੁੱਚੜ ਦੀ ਲਾਸ਼ ਏ ਗੰਗੂ ਦੀ ਲਾਸ਼ ਆ ਇਹ ਜਾਲਮ ਔਰੰਗਜ਼ੇਬ ਦੀ ਔਲਾਦ ਆ ਤਾਂ ਮੈਂ ਹੋਰ ਦੱਸ ਦੇਵਾਂ ਇਨਾਂ ਨੇ ਕਿਉਂ ਇਨਾਂ ਦੇ ਐਡੇ ਹੌਸਲੇ ਬਧੇ ਕੇਂਦਰ ਸਰਕਾਰ ਵੱਲੋਂ ਉਸ ਟਾਈਮ 100 ਮਿਲੀਅਨ ਡਾਲਰ ਆ ਜਿਹੜਾ ਉਹ ਪੰਜਾਬ ਦੇ ਬੱਖ-ਬੱਖ ਥਾਣਿਆਂ ਦੇ ਵਿੱਚ ਵੰਡਿਆ ਗਿਆ ਪੁਲਿਸ ਨੂੰ ਗੁੱਟੀਆਂ ਦਿੱਤੀਆਂ ਗਈਆਂ ਤੇ ਇਥੋਂ ਤੱਕ ਕਿ ਜਿਹੜਾ ਬਿਆਨ ਤਦਕ ਦਾ ਬਿਆਨ ਮੁੱਖ ਮੰਤਰੀ ਦਾ ਉਹਨੇ ਸਨਮਾਨਿਤ ਕੀਤਾ ਪੁਲਸ ਵਾਲਿਆਂ ਨੂੰ ਕਿ ਬੜੀ ਬਹਾਦਰੀ ਦਾ ਕੰਮ ਕੀਤਾ ਉਹਨਾਂ ਦੇ ਵਿੱਚੋਂ 40864 ਉਹ ਬਚੜ ਅਫਸਰਾਂ ਨੂੰ ਸਨਮਾਨਿਤ ਕੀਤਾ ਜਿਨ੍ਹਾਂ ਨੇ ਘਰਾਂ ਚੋਂ ਚੋਕ-ਚੋਕ ਕੇ ਮੁੰਡਿਆਂ ਨੂੰ ਮਾਰਿਆ ਜਿੰਨੀਆਂ ਸਾਡੀਆਂ ਮਾਮਾ ਨੂੰ ਮਾਰਿਆ ਸਾਡੀਆਂ ਧੀਆਂ ਨੂੰ ਮਾਰਿਆ ਆ ਦਰਮੇਲ ਕੌਰ ਨੂੰ ਮਾਰਿਆ ਸੁਖਵਿੰਦਰ ਸਿੰਘ ਨੂੰ ਕਿ ਤੂੰ ਦੱਸ ਸਕੇ ਸੁਖਵਿੰਦਰ ਸਿੰਘ ਕਿੱਥੇ ਆ ਤੇ ਉਹ ਅੱਗੇ ਦੇਖਣ ਗਈ ਤਾਂ ਉਹਦੇ ਜਾ ਕੇ ਗੋਲੀ ਮਾਰ ਦਿੱਤੀ ਤਾਂ ਬੜਾ ਇਹਨਾਂ ਨੇ ਕਹਿਰ ਕਮਾਇਆ ਸੀ ਇਹ ਬੁੱਤੜ ਪਾਪੀ ਸਰਹੰਦ ਦਾ ਜਿਹੜਾ ਸੂਬਾ ਮਰਿਆ ਅੱਜ ਇਹਦੇ ਤੇ ਤੁਹਾਨੂੰ ਦੱਸ ਦਿਆਂ ਇਹ ਕਿਰਤੂਤਾ ਤੇ ਉਸ ਇੱਕ ਉਸ ਮੈਂ ਵਿਅਕਤੀ ਦਾ ਨਾਮ ਨਹੀਂ ਜਾਣਦਾ ਉਹ ਕਹਿੰਦਾ ਮੈਨੂੰ ਬੜਾ ਅਫਸੋਸ ਆ ਕਿ ਮੈਂ ਉਸ ਪੁਲਸ ਦੇ ਘਰ ਦੇ ਵਿੱਚ ਖਾਨਦਾਨੀ ਘਰ ਦੇ ਵਿੱਚ ਪੈਦਾ ਹੋਇਆ ਕਹਿੰਦਾ ਮੈਨੂੰ ਬੜਾ ਅਫਸੋਸ ਆ ਕਹਿੰਦਾ ਇਹਨਾਂ ਬੁੱਚੜਿਆਂ ਨੇ ਐਡੀ ਵੱਡੀ ਜਿਹੜੀ ਅਤਿਆਗ ਕਰ ਦਿੱਤੀ ਤੇ ਮੈਂ ਤੁਹਾਨੂੰ ਦੱਸਿਆਗਾ ਕਿ ਕਰੀਬ ਇਹਨੇ 100 ਨਹੀਂ ਹਜ਼ਾਰ ਮੁੰਡਾ ਮਾਰਿਆ ਤੁਸੀਂ ਆਪ ਹਿਸਾਬ ਲਾ ਲਓ ਇਹਨੂੰ ਜਲਾਦ ਕਹੋ ਇਹਨੂੰ ਬੁੱਚੜ ਕਹੋ ਇਹਨੂੰ ਕਿਹੜੇ ਸ਼ਬਦਾਂ ਦੇ ਨਾਲ ਤੁਸੀਂ ਬਿਆਨ ਕਰ ਸਕਦੇ ਹੋ ਤੇ ਅੱਜ ਤੇ ਉਹ ਸਿਮਸੈਨਾ ਵਾਲੇ ਟੋਲਾ ਜਿਹੜਾ 5-7 ਕ ਜਾਣੇ ਆ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਉਹਨਾਂ ਨੂੰ ਆਹ ਕਰਤੂਤਾ ਨਹੀਂ ਪੱਦੀਆਂ ਪਤਾ ਜਿਨ੍ਹਾਂ ਦਾ ਅਰਮੇਸ਼ ਕੁਮਾਰ ਮਾਰਿਆ ਗੋਸ਼ਨ ਕੁਮਾਰ ਮਾਰਿਆ ਉਸ ਪਰਿਵਾਰ ਨੂੰ ਜਾ ਕੇ ਪੁੱਛੋ ਅੱਜ ਤੁਸੀਂ ਕਹਿੰਦੇ ਅਸੀਂ ਰਸਮਾਂ ਕਰਦੇ ਆ ਉਹਦੇ ਭੋਗ ਤੇ ਜਾਣਾਗਾ ਤੁਹਾਡਾ ਪਿਓ ਸੀ ਜਾਓ ਭਾਈ ਸੱਚ ਕੇ ਜਾਓ ਤੇ ਬੜੇ ਦੁੱਖ ਦੀ ਗੱਲ ਹੁੰਦੀ ਆ ਜਦੋਂ ਇਹ ਜੇ ਬੱਚੜਾਂ ਦੀਆਂ ਜਦੋਂ ਕਹਾਣੀਆਂ ਪੜਦੇ ਆ ਰੋਂਗਟੇ ਖੜੇ ਹੋ ਜਾਂਦੇ ਆ ਜਦੋਂ ਇਹ ਜੇ ਜਲਾਦ ਗਰਬਚਨੇ ਵਰਗੇ ਹੋਰ ਬੈਠੇ ਆ ਪਤਾ ਨਹੀਂ ਕਿੰਨੇ ਕ ਨੇਕਾ ਬੈਠੇ ਆ ਗੁਰਦੀਪ ਸਿੰਘ ਬੈਠਾ ਅਬ ਬੱਦ ਸਿੰਘ ਬੈਠਾ ਮੈਂ ਮੇਰੇ ਕੋਲ ਵੀ ਲੇਟ ਇਹਨਾਂ ਦੀ ਬਹੁਤ ਵੱਡੀ ਆ ਬਹੁਤ ਇਹਨਾਂ ਨੇ ਜਿਹੜਾ ਬੱਚੜ ਬਣਾ ਕੀਤਾ ਸਿੱਖਾਂ ਦੇ ਬੱਚਿਆਂ ਨੂੰ ਜਿਹੜਾ ਚੁੱਕ ਚੁੱਕ ਕੇ ਘਰਾਂ ਦੇ ਵਿੱਚੋਂ ਮਾਰਿਆ 16 ਸਾਲ ਦਾ ਬੱਚਾ ਦਸੋ ਅਤਵਾਦੀ ਸੀ 5 ਸਾਲ ਦਾ ਬੱਚਾ ਅਤਵਾਦੀ ਸੀ ਪਹਿਲਾ ਸਿੱਖਾਂ ਦਾ ਜਿਹੜਾ ਖੁਜਾ ਖੋਟ ਮਟਾਉਣ ਦੇ ਲਈ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਕਰਕੇ ਉਦੋਂ ਦੁੱਧ ਚੁੰਗਦੇ ਬੱਚਿਆਂ ਨੂੰ ਮਾਰਿਆ ਗਿਆ ਫਿਰ ਉਹ ਹੀ ਦਾ ਹੱਕਾ 90 ਤੋਂ ਜਿਹੜਾ 95 ਤੇ ਇੱਕ ਫੇਰ ਬੇਅੰਤੇ ਦਾ ਜਿਹੜਾ ਅੰਤ ਹੋਇਆ ਤੇ ਅੱਜ ਜਿਹੜਾ ਉਸ ਭਾਈ ਬਲਬੱਤ ਸਿੰਘ ਰਾਜੋਆਣੇ ਨੂੰ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ ਜੇਕਰ ਫਾਂਸੀ ਦਿੱਤੀ ਜਾਂਦੀ ਆ ਤਾਂ ਇਹ ਸਮਝ ਲਓ ਕਿ ਸਿੱਖਾਂ ਤਾਡੀ ਜ਼ਮੀਰ ਮਰ ਚੁੱਕੀ ਆ ਕਿਉਂਕਿ ਉਸ ਨੇ ਆਪਣਾ ਕੋਈ ਨਿੱਜੀ ਲੜਾਈ ਨਹੀਂ ਸੀ ਮੈਂ ਪਹਿਲਾਂ ਵੀ ਤੁਹਾਨੂੰ ਵੀਡੀਓ ਵਿੱਚ ਕਿਹਾ ਆ ਸਾਡੇ ਮੂੰਹ ਤੇ ਦਾੜੀਆਂ ਨਹੀਂ ਹੋਣੀਆਂ ਸੀ ਸਾਡੇ ਪੱਗਾਂ ਨਹੀਂ ਹੋਣੀਆਂ ਸੀ ਸਾਡੀ ਬੋਲੀ ਅੱਜ ਅਸੀਂ ਬੋਲ ਰਹੇ ਆ ਅਸੀਂ ਇੱਥੇ ਇਸ ਪੈਦਾ ਨਹੀਂ ਹੋਣੇ ਸੀ ਸਾਨੂੰ ਪਹਿਲਾਂ ਹੀ ਖਪਾ ਦਿੰਦਾ ਉਹ ਬੱਚੜਾ ਜੇਕਰ ਭਾਈ ਜਿਹੜਾ ਦਲਾਵਰ ਸਿੰਘ ਜਾਂ ਭਾਈ ਬਲਵੰਤ ਸਿੰਘ ਰਾਜੋਨਾਂ ਦਾ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਤੇ ਹੋਰ ਅਨੇਕਾਂ ਸੂਮੇ ਜਿਨ੍ਹਾਂ ਨੇ ਜਿਹੜਾ ਇਹ ਸਾਰਾ 바ਕਾ ਜਦੋਂ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਜਿਹੜਾ ਚੁੱਕ ਚੁੱਕ ਕੇ ਮਾਰਿਆ ਜਾ ਰਿਹਾ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਮਾਰਿਆ ਜਾ ਰਿਹਾ ਕੋ ਕੋ ਕੇ ਉਹਨਾਂ ਨੇ ਕਰੇ ਤੁਸੀਂ ਦੇਖਦੇ ਹੋਵੋਗੇ ਚਰਾਹਿਆਂ ਦੇ ਵਿੱਚ ਬਾਹਾਂ ਬਨ ਕੇ ਕਿਸੇ ਦਰਖਤ ਦੇ ਨਾਲ ਬਾਹਾਂ ਬਨ ਲੰਨੀਏ ਕਿਸੇ ਦੇ ਅੰਬ ਦੇ ਬੂਟੇ ਦੇ ਨਾਲ ਬਾਹਾਂ ਬਨ ਕੇ ਮਾਰ ਦਿੱਤਾ ਬਿਆਮ ਸਿੰਘ ਖੱਪਿਆਂ ਵਾਲਾ ਤੇ ਉਸ ਤੋਂ ਬਾਅਦ ਨਮਰੀਂ ਸਿੰਘ ਟੋਟਿਆ ਤੇ ਹੋਰ ਤੇ ਜਿਹੜਾ ਇਸ ਬੁਚੜ ਨੇ ਜਿਹੜਾ ਅਰਲੇ ਨਹਿਰ ਉੱਤੇ ਜਿਹੜਾ ਕਿੱਕਰ ਦੇ ਨਾਲ ਬਨ ਕੇ ਮਾਰੇ ਗਏ ਆ ਕਿਸੇ ਨੂੰ ਟਾਲੀ ਨਾਲ ਬਨ ਕੇ ਮਾਰੇ ਆ ਗਿਆ ਕਿਸੇ ਨੂੰ ਚੜੀ ਕਮਾਤ ਦੇ ਵਿੱਚ ਬਾਹਾਂ ਬਨ ਕੇ ਗੁਲੀਆਂ ਮਾਰੀਆਂ ਗਈਆਂ ਬਾਅਦ ਵਿੱਚ ਉਹਦੇ ਟੋਟੇ ਕਰਕੇ ਨਹਿਰਾਂ ਦੇ ਵਿੱਚ ਤੋੜ ਦਿੱਤੇ ਤਾਂ ਕਿ ਬੰਦਾ ਫੁੱਲ ਕੇ ਤਹਨਾ ਆ ਸਕੇ ਪਤਾ ਨਹੀਂ ਕਿੰਨਿਆਂ ਕਿ ਨਹਿਰਾਂ ਦਰਿਆਵ ਉਹ ਕਿੱਥੇ ਜਾ ਕੇ ਗਏ ਆ ਉਹ ਕਿੱਥੇ ਗਈਆਂ ਲਾਸਾਂ ਅੱਜ ਉਹ ਬਿਲਕਦੇ ਆ ਉਹ ਪਰਿਵਾਰ ਕਿ ਸਾਡੇ ਬੱਚਿਆਂ ਦੀਆਂ ਲਾਸਾਂ ਤਾਂ ਦੇ ਦਿੰਦੇ ਜ਼ਾਲਮੋ ਜ਼ੁਲਮ ਕਮਾੜਿਓ ਜ਼ੁਲਮ ਤੁਸੀਂ ਕਮਾ ਲਿਆ ਤੁਸੀਂ ਐਡੇ ਬੁੱਚੜ ਤੇ ਨਰਦਾਈ ਅਫਸਰ ਰਹੇ ਹੋ ਤੇ ਅੱਜ ਤੱਕ ਉਹਨਾਂ ਬੱਚਿਆਂ ਦੀਆਂ ਲਾਸਾਂ ਨਹੀਂ ਮਿਲੀਆਂ ਤੇ ਅੱਜ ਇਸ ਜਿਹੜਾ ਸੂਬਾ ਜਿਹੜਾ ਜ਼ਾਲਮਾ ਜਲਾਦ ਨੇ ਜਿਹੜਾ ਜੋ ਕੁਝ ਪੰਜਾਬ ਦਾ ਘਾਣ ਕਰਕੇ ਗਿਆ ਇਹਦੇ ਤਾਂ ਦਾ ਸਤਰਾ ਦੇ ਹਾਰ ਪਹਿਣੇ ਚਾਹੀਦੇ ਆ ਆਜੇ ਲੋਕਾਂ ਦੇ ਤੇ ਭੋਗਾ ਤੇ ਮੈਂ ਗ੍ਰਾਂਥੀ ਸਿੰਘਾਂ ਨੂੰ ਬੇਨਤੀ ਕਰਦਾ ਰਾਗੀ ਸਿੰਘਾਂ ਨੂੰ ਢਾਡੀ ਸਿੰਘਾਂ ਨੂੰ ਕੀਰਤਨੀ ਸਿੰਘਾਂ ਨੂੰ ਬੇਨਤੀ ਕਰਦਾ ਇਸ ਦੁਸ਼ਟ ਦੇ ਭੋਗ ਉੱਪਰ ਕੋਈ ਬੰਦਾ ਨਾ ਪੰਚੇ ਤਾਂ ਕਿ ਇਹਨਾਂ ਦੇ ਪਰਿਵਾਰਾਂ ਨੂੰ ਪਤਾ ਲੱਗ ਜਾਵੇ ਕਿ ਸਾਡਾ ਜਿਹੜਾ ਇਹ ਬੁੱਚੜਾ ਐਡਾ ਵੱਡਾ ਜਲਾਦ ਹੋ ਕੇ ਨਿਕਲਿਆ ਇਹਨੂੰ ਮਰੇ ਤੋਂ ਵੀ ਜਿਹੜੀਆਂ ਲਾਂਟਾਂ ਪੈਂਦੀਆਂ ਨੇ ਕਿਉਂਕਿ ਇਹ ਗੱਲਾਂ ਇਹ ਕੋਈ ਗੁੱਸੇ ਵਾਲੀਆਂ ਗੱਲਾਂ ਨਹੀਂ ਇਹ ਇਹ ਦਰਦ ਆ ਇਹ ਹਕੀਕਤ ਆ ਇਹ ਇਹ ਬਿਆਨ ਆ ਉਸ ਪੰਜਾਬ ਦਾ ਜਿਹੜਾ ਕਿ ਉਸ ਬੁੱਤਣ ਦੇ ਇੱਕ ਅਤਿਆਹੀਆ ਕਰ ਲਿਆ ਸੀ ਕਿ ਪੰਜਾਬ ਦੇ ਵਿੱਚ ਜਵਾਨੀ ਸੱਢਣੀ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਖਤਮ ਕਰਨਾਗਾ ਬੇਦੋਸਿਆਂ ਨੂੰ ਚੁਕਚੁਕ ਕੇ ਮਾਰਿਆ ਘਰਾਂ ਦੇ ਵਿੱਚੋਂ ਜੇਕਰ ਕੋਈ ਖੇਤ ਪਾਣੀ ਲਾਉਣ ਜਾਂਦਾ ਸੀ ਉਹਨੂੰ ਖੇਤ ਦੇ ਵਿੱਚੋਂ ਚੱਕ ਲੈਂਦੇ ਸੀ ਘਰਾਂ ਦੇ ਵਿੱਚੋਂ ਚੱਕ ਲੈਂਦੇ ਸੀ ਕਿਸੇ ਨੂੰ ਬੱਸਾਂ ਵਿੱਚੋਂ ਉਤਾਰ ਕੇ ਜਿਹੜਾ ਉਤੋਂ ਗ੍ਰਿਫਤਾਰ ਕਰ ਲੈਂਦੇ ਸੀ ਬੜਾ ਇਹਨਾਂ ਨੇ ਝੁਲਮਾ ਜਿਹੜਾ ਕਮਾਇਆ ਪੰਜਾਬ ਦੇ ਵਿੱਚ ਜੇਕਰ ਸਾਰਾ ਡਾਟਾ ਦਿਨ ਲੱਗ ਜਾਗੀ ਇਹ ਪੰਜਾਬ ਦਾ ਮਾਤਾ ਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਕੋਈ ਇਹੋ ਜਿਹਾ ਥਾਣਾ ਨਹੀਂ ਬਚਣਾ ਜਿੱਤੇ ਬੱਚੜਾ ਨੇ ਜਿਹੜਾ ਇਧਿਆਨਾ ਕੀਤੀ ਹੋਵੇ ਸਿੱਖਾਂ ਦਾ ਜਿਹੜਾ ਕੋਕੋ ਕੇ ਜਿਹੜਾ ਨੋਦ-ਨੋਦ ਕੇ ਮਾਸ ਨਾ ਖਾਦਾ ਹੋਵੇ ਅੱਜ ਬਹੁਤੇ ਉਹ ਡਰੇ ਹੋਏ ਬੈਠੇ ਅੱਜ ਉਹ ਮਾਪੇ ਆ ਜੋ ਮਾਮਾ ਮੈਂ ਕਹਿੰਿਆ ਕੋਲੇ ਗਿਆ ਕਹਿੰਦੀ ਡਰ ਲੱਗਦਾ ਅਸੀਂ ਇੰਟਰਵਿਊ ਨਹੀਂ ਦੇ ਸਕਦੀਆਂ ਸਾਨੂੰ ਡਰ ਲੱਗਦਾ ਜਦੋਂ ਸਾਡੇ ਘਰੇ ਕੋਈ ਆ ਜਾਂਦਾ ਪੱਤਰਕਾਰ ਅਸੀਂ ਸਾਨੂੰ ਲੱਗਦਾ ਕਿ ਫਲਾਨਾ ਕੋਈ ਬੱਚੜਾ ਆ ਗਿਆ ਉਸ ਤਰ੍ਹਾਂ ਦਾ ਤੇ ਉਹ ਮੈਂ ਨੌਜਵਾਨ ਦੇਖਿਆ ਇਹੋ ਕਹਿੰਦੇ ਸਾਨੂੰ ਅਸੀਂ ਕਿਉਂ ਨਹੀਂ ਗਏ ਉਸ ਟਾਈਮ ਅਦਾਲਤ ਦੇ ਵਿੱਚ ਅਸਵੀ ਹਾਈ ਕੋਰਟ ਦੇ ਵਿੱਚ ਕਿ ਜੇਕਰ ਅਸੀਂ ਉੱਥੇ ਜਾਂਦੇ ਵਕੀਲਾਂ ਕੋਲੇ ਤਾਂ ਪਤਾ ਲੱਗ ਜਾਂਦਾ ਸਾਡਾ ਭਰਾ ਮਾਰ ਦਿੰਦੇ ਸੀ ਸਾਡਾ ਫਲਾਣਾ ਚੱਕੇ ਦੂਜਾ ਬੱਤਿਆ ਮਾਰ ਦਿੰਦੇ ਸੀ ਜਦੋਂ ਇਸ ਤਰ੍ਹਾਂ ਬੱਚੇ ਮਾਰਨ ਲੱਗ ਪਏ ਕਹਿੰਦੇ ਅਸੀਂ ਫਿਰ ਪਿੱਸੇ ਹਟ ਗਏ ਅਸੀਂ ਆਪਣੇ ਘਰ-ਬਾਰ ਛੱਡ ਕੇ ਕਿਤੇ ਹੋਰ ਰਹਿਣ ਲੱਗ ਪਏ ਘਰਾਂ ਦੇ ਕਰ ਜਾੜ ਦਿੱਤੇ ਇਹਨਾਂ ਯਾਲਮਾ ਨੇ ਇਹਨਾਂ ਬੱਚੜਾ ਨੇ ਇਹਨਾਂ ਨੂੰ ਲਹਨਤਾਂ ਪਾਉਣੀਆਂ ਚਾਹੁੰਦੀਆਂ ਤੇ ਆ ਸਿਵ ਸੈਨਾ ਵਾਲਿਆ ਜਿਹੜੇ ਟੁਕੜੀ ਆ ਇਨਾਂ ਨੂੰ ਲਾੜ ਤਾਂ ਪਾਓ ਆ 6 ਨੌ ਮਹੀਨਾਂ ਦਾ ਰਿਸ਼ਤਾ ਕਹਿਣ ਵਾਲਿਓ ਆ 9 ਮਹੀਨਾਂ ਦਾ ਰਿਸ਼ਤਾ ਹਿਆਰ ਮੁੰਡਾ ਮਾਰਿਆ ਸਿੱਖਾਂ ਦਾ ਚੱਕ ਕੇ 2000 ਪੁਲਿਸ ਵਾਲਾ ਮਲਾਦ ਮਾਰ ਦਿੱਤਾ ਇਨਾਂ ਬੁੱਚੜਾਂ ਨੂੰ ਚੱਕ ਕੇ ਆਪਦੇ ਬੰਦੇ ਇਹ ਮੁਕਾਬਲਾ ਬਣ ਗਿਆ ਜੀ ਖਿੱਤੀਆਂ ਲਵਾ ਲਿਆ ਮੋਢੇ ਉੱਤੇ ਤੇ ਆ ਹਿੰਦੂ ਚਾਚਾ ਕੇ ਮਾਰਿਆ ਤੇ ਇਸ ਵੀਡੀਓ ਨੂੰ ਬੰਦ-ਬੰਦ ਸ਼ੇਅਰ ਕਰ ਦਿਓ ਇਹ ਪੰਜਾਬ ਦਾ ਦਰਦ ਹੈ ਜੇਕਰ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਨਾ ਕਰ ਸਕੇ ਤਾਂ ਮੈਨੂੰ ਦੁੱਖ ਹੋਊਗਾ ਕਹੋ ਕਿ ਅਸੀਂ ਜਿਹੜਾ ਕਿ ਦੁੱਖਦਰਦਾ ਉਹ ਤੁਹਾਡੇ ਤੱਕ ਪਹੁੰਚਾਉੜਿਆ ਤਾਂ ਕਿ ਇਹਨਾਂ ਲੋਕਾਂ ਦੇ ਕਰਤੂਤਾਂ ਪਤਾ ਲੱਗ ਸਕਣ ਤਾਂ ਕਿ ਅਗਲੇ ਹੋਰ ਬੱਚੜ ਦੀ ਕਿਸੇ ਦੀ ਕਹਾਣੀ ਲੈ ਕੇ ਆਵਾਂਗੇ ਉਦੋਂ ਤੇ ਕੋਨ ਦਿਓ ਇਜਾਜ਼ਤ ਤੇ ਆਪਣੇ ਕਮੈਂਟ ਜ਼ਰੂਰ ਲਿਖਣਾ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਧੰਨਵਾਦ ਬਰਜ ਜੀ ਦਾ ਖਾਲਸਾ ਬਰਜ ਜੀ ਕੀ ਫਤਿਹ